ਪੰਜ ਪੰਜ ਬਾਹਰ ਆਉਂਦੀ ਮਿੱਟੀ ਪੰਜ ਕੇ ਜਮਾਂ।
ਛੇ ਇੰਚ ਗਈ।
ਗਿੱਠ ਗਿੱਠ ਹੀ ਗਈ, ਛੇ ਤੋਂ ਵੀ ਜ਼ਿਆਦਾ ਹੀ। ਵੇਖ ਤੂੰ, ਇੱਥੇ ਆ ਮਿੱਟੀ ਜਾ ਕੇ ਸਾਰੀ ਬਚ ਗਈ ਧੜ ਨੂੰ, ਉੱਤੋਂ ਨਹੀਂ, ਉੱਤੋਂ ਸਾਰੀ ਤੂੜੀ ਇੱਕ ਨੰਬਰ ਰਹਿ ਗਈ, ਥੱਲੋਂ ਜ਼ਰੂਰ ਚੱਲ ਗਲ ਗਈ ਮਾੜੀ ਮੋਟ। ਇਹ ਤਾਂ ਯਾਰ ਵਧਾਉਣਗੇ ਯਾਰ ਕਿ ਨਹੀਂ ਵੱਧਦੀ ਬਾਈ? ਵੱਧਦੀ ਤਾਂ ਨਹੀਂ। ਇਹ ਮਾਰੀ ਜਾਂਦਾ ਟਕਾ ਕੇ ਵੀ ਐਵੇਂ ਟਰੈਕਟਰ ਓਵਰ ਆਰਪੀਐਮ ਨਹੀਂ ਕਰੇ ਵੀ ਓਵਰ ਤੇਲ ਖਾਈ ਜਾਵੇ। ਲੈਫਟ ਦੋਵੇਂ ਉਦੋਂ ਦੀ ਲੀਵਰ ਸਿੱਧੇ ਆ।
ਲੈ ਵੀ ਮਿੱਤਰ ਪਿਆਰਿਓ, ਕੱਲ
ਕੱਲ ਗੁਰਤੇਜ ਹੋਰਾਂ ਦਾ ਹਾਲ ਦੇਖ ਕੇ ਆਪਾਂ ਵੀ ਅੱਜ ਡਰ ਚ ਲੱਗਦੇ ਆ ਵਾਹੁਣ। ਤੇਲ ਤੇਲ ਤੇ ਤੇਲ ਸਾੜੀ ਆਉਣਾ ਫੁੱਲ ਬਟਾ ਫੁੱਲ। ਇੱਧਰ ਇੰਨੀ ਤੂੜੀ ਕਿਵੇਂ ਲਿਆਏ ਯਾਰ ਇਹ? ਅੱਛਾ, ਅੱਛਾ, ਟਰਾਲਾ ਹੀ ਇੱਥੋਂ ਤਾਈਂ ਚੌੜਾ ਹੋਣਾ। ਹਾਂ, ਉੱਧਰ ਵੀ ਬਹੁਤ ਤੂੜੀ ਬਹੁਤ ਡੋਲਦੀ ਆ ਯਾਰ ਹਨਾ। ਹਾਂ, ਤੰਗਲੀ ਲੈ ਬਾ ਉਹ ਮੇਰਾ ਵੀਰ ਜਿਹੜੀ ਤਾਂ ਜਮਾਂ ਆਹ ਗਿੱਲੀ ਗਾਚਾ ਉਹ ਛੱਡਦੀ ਤੇ ਥੱਲੋਂ ਥੱਲੋਂ ਹੁੰਜਾ ਊਂ ਤਾਂ ਮਾਰੀ ਬੈਠੇ ਚੰਗਾ। ਉਹ ਸਾਈਡਾਂ ਸੂਡਾਂ ਤੋਂ ਇਕੱਠੀ ਕਰਦੇ। ਹਾਂ, ਲੈ ਵੀ ਮਿੱਤਰ ਪਿਆਰਿਓ, ਇਹ ਬਣਾਊ ਦੌਗੀ ਹੁਣ ਥਾਂ ਤੇ। ਓਏ ਤੇ ਤੇ ਸਿੱਧਾ ਲੰਘਾ ਦਿੰਦਾ ਸਾਰਾ। ਤੇਰਾਂ ਸੌ ਆਰਪੀਐਮ ਹੋਣਾ ਆ। ਛੋਟੀ ਟਰਬੋ ਲਾਉਣ ਨਾਲ ਘੱਟ ਆਰਪੀਐਮ ਵਾਲੀ ਨਾਲ ਇੰਨਾ ਸਵਾਦ ਆ ਵੀ ਘੱਟ ਰੇਸ ਤੇ ਟਰੈਕਟਰ ਚੱਲੀ ਜਾਂਦਾ। ਤੇ ਮਗਰ ਇਹਦੇ ਆਪਣੇ ਚੱਕਰ ਬਹੁਤ ਜ਼ਿਆਦੇ ਆ। ਐਵੇਂ ਆਖਾਂ ਗਰਾਰੀਆਂ ਦਾ ਨਹੀਂ ਮੈਨੂੰ ਪਤਾ ਵੀ ਕਿੰਨੇ ਵਾਲੀ ਕਿੱਧਰ ਆ ਤੇ ਕਿੰਨੀ ਕਿੱਧਰ ਆ, ਕਿਉਂਕਿ ਜਿਵੇਂ ਲਿਆਂਦਾ ਉਵੇਂ ਹੀ ਸਾਨੂੰ ਸੈੱਟ ਵਾਹੇਗਾ ਤੇ ਅਸੀਂ ਫਿਰ ਮਗਰੋਂ ਗੇਅਰ ਦੇ ਨਾਲ ਛੇੜੇ ਹੀ ਨਹੀਂ। ਤੇ ਹੁਣ ਇਹਦੇ ਗੇਅਰਾਂ 'ਚ ਪਤਾ ਨਹੀਂ ਆਪਾਂ ਨੂੰ ਵੀ ਸੋਲਾਂ ਉੱਨੀ ਆ, ਉੱਨੀ ਸੋਲਾਂ, ਸਤਾਰਾਂ ਅਠਾਰਾਂ ਆ, ਕੁਛ ਨਹੀਂ ਪਤਾ। ਤੇ ਪਰ ਟਰੈਕਟਰ ਦੀ ਪਰਫਾਰਮੈਂਸ ਤੁਸੀਂ ਦੇਖ ਸਕਦੇ ਆ। ਮਾੜਾ ਮੈਟ ਚੈੱਕ ਕਰੋ, ਟਰੈਕਟਰ ਦੀ ਆਵਾਜ਼ ਤੇ ਲੋਡ ਵੇਖ ਲਓ। ਹੈ ਕੋਈ ਲੋਡ? ਅੱਠ ਫੁੱਟ ਸੁਪਰ ਸੀਡਰ ਹੈ। ਮਿੱਟੀ ਚੈੱਕ ਕਰੋ, ਆਈ ਮੋੜਦੀ ਉੱਤੋਂ ਦੀ ਉੱਤੇ ਚੜੇ ਆ ਫੁੱਲ। ਮਿੱਟਾ ਵੀ ਮੈਟ ਵੀ ਵੇਖੋ, ਪਰ ਟਰੈਕਟਰ ਨੇ ਆਵਾਜ਼ ਨਹੀਂ ਬਦਲੀ ਨੁਗਰੇ ਨੇ। ਲੈ ਇੱਧਰ ਦੀ ਲਾਂਘਾ ਬਣਾਇਆ ਵੀ ਜੇ ਕੋਈ ਆਵੇ ਅਗਲਾ ਐਂ ਦੀ ਲੰਘ ਕੇ ਤੇ ਉੱਧਰ ਜਾ ਵੜੇ, ਪਰ ਸਾਰੇ ਦਿਨ ਚ ਇੱਕ ਦੋ ਬੰਦੇ ਹੀ ਲੰਘੇ। ਆਹ ਪੈਪ ਚੱਕ ਕੇ ਲਿਆ ਕੇ ਤੇ ਨੱਪਿਆ। ਇਹ ਬਾਈ ਆਪਣਾ ਗੱਗਾ ਉੱਧਰ ਸੀ, ਝੋਨੇ ਵਾਲੀ ਲੀਹ ਲੂ ਬਣਾਉਂਦਾ ਸੀਗਾ ਤੇ ਮੰਨ ਲਓ ਮਸ਼ੀਨ ਲੱਗਦੀ ਤੇ ਮੇਰੀ ਕੱਲ ਇੱਥੇ ਵੱਖਲ ਇਕੱਠੇ ਹੋ ਕੇ। ਆਹ ਜਿਹੜਾ ਹੁਣ ਇਹਦਾ ਮਾਲਕ ਦਾ ਵਾ ਤੂੜੀ ਦਾ, ਇਹ ਸਾਰਾ ਵਿੱਚੇ ਸੁੱਟ ਦਿਆਂਗੇ, ਆਪੇ ਵੱਟਾਂ ਪੋਲੀਆਂ ਹੁੰਦੀਆਂ ਫਿਰਨਗੀਆਂ। ਤੇ ਜੇ ਗੋਲ ਜਿਹੇ ਦੇ ਵਿੱਚ ਮੁੜ ਕੇ ਬੀਜਿਆ ਤਾਂ ਜਾਂਦਾ ਨਹੀਂ ਕੁਛ। ਹੁਣ ਇਹ ਤੇ ਕਿਰਾਇਆ ਕਰੂਆ ਮਾਰ ਕੇ ਮੋਟਾ ਮੋਟਾ ਸਾਰੀ ਖਿੱਚ ਦਿਆਂਗੇ। ਅੱਜ ਆ ਜਾਣ ਦੋ ਟਰਾਲੇ ਤਾਂ ਚਲੋ ਜੀ ਕੰਮ ਨਿਬੜੇ। ਹੈਂ,
ਤੇਰਾ ਉਧਰ ਲੋਕਡਾਊਨ ਤੇ
ਕਿਹੜਾ ਲੋਕਡਾਊਨ ਹੈ? ਅੱਛਾ ਲੋਕ ਟਾਇਲ ਤੇ,
ਲੋਕਡਾਊਨ ਤੇ ਸਾਡੇ ਲੋਕਡਾਊਨ ਤੇ ਨਾ
ਹਾਂ ਹਾਂ ਲੋਕ ਟਾਇਲ ਤੇ ਉਧਰ ਪਾ ਦੇ, ਕੋਈ ਚੱਕਰ ਨਹੀਂ। ਆ ਇੱਧਰ ਟਰੈਕਟਰ ਟਰੂਟਰ ਫਿਰਦੇ ਰਹਿੰਦੇ ਯਾਰ।
ਹੋਰ ਉਧਰ ਪਾ ਲਾਂਗੇ ਬੀ ਨਹੀਂ ਸੁੱਟੂਗਾ
ਆ ਵੇਖੀ ਤੂੰ ਹਨਾ ਕਿੰਨੀ ਤੂੜੀ ਉਹ ਹੋ ਗਈ ਥੱਲੇ ਖਰਾਬ, ਸੈੱਲ ਪਾਣੀ ਸੀ ਨਾ ਐਤਕੀ ਬਾਹਲੇ ਮੀਂਹ।
ਚੱਲ ਚੜ ਜਾਂਦੀ ਬਈ। ਅੱਜ ਮੀਂਹ ਵਾਲੇ ਪੈਣ ਕਰਕੇ ਟਾਹਲੀ ਵੀ ਨਹੀਂ ਖਰਾਬ ਹੋ ਗਿਆ ਭੈਣੀ ਹਵਾ।
ਹਾਂ ਆ ਫੁੱਟ ਫੁੱਟ ਥੱਲੇ ਆ ਇੱਥੇ ਪੱਟੀ ਢੋਆ ਕਿੰਨੀ ਕੁ ਖਰਾਬ ਹੋਈ ਵੇਖੀ।
ਪੰਜ ਸੌ ਰੁਪਇਆ ਲੱਗਿਆ ਤੇ
ਪੰਜ ਸੌ ਰੁਪਈਆ ਲੱਗ ਗਿਆ ਟੀਵੀ ਤੇ।
ਤੇ ਹੋਰ ਚੱਲਿਆ ਫੇਰ ਨਹੀਂ, ਘੰਟੇ ਦੋ ਚੱਲਿਆ ਤੇ ਹੁਣ ਲਾਇਆ ਫੋਨ ਕਰਾਂ, ਮੈਂ ਪਰਸੋਂ ਆਉਂਗਾ, ਸ਼ਹਿਰੋਂ ਆਏ ਸੀ।
ਹੈਂ ਹੈਂ ਇੰਨੀ ਇੰਨੀ ਗਈ ਹਨਾ। ਹਾਂ ਕੱਢ ਥੱਲਾ ਤਾਂ ਕੱਢ ਇਹਦਾ ਯਾਰ,
ਬਹੁਤ ਬਹੁਤ ਗਈ। ਆਵਾਂ
ਬਣ ਜਾਣਗੇ ਬਾਈ। ਇੰਨੀ ਤੂੜੀ ਖਰਾਬ ਹੋ ਗਈ ਗੱਗਿਆ, ਗਿੱਠ ਗਿੱਠ ਹੀ ਗਈ, ਛੇ ਤੋਂ ਵੀ ਜ਼ਿਆਦਾ ਹੀ।
ਛੇ ਇੰਚ ਗਈ ਬਈ।
ਵੇਖ ਤੂੰ ਇੱਥੇ ਆ ਮਿੱਟੀ ਜਾ ਕੇ ਆ ਇੰਨਾ ਮਾਲ ਕੰਜਰਾ ਜਾਊ ਵਿੱਚੇ ਵਾਹਣ ਦੇ ਕੁਛ ਨੀ ਹੁੰਦਾ, ਵਿੱਚੇ ਵਾਹ ਵਾਹ ਕੌਲਾ ਕਰ ਦਾਂਗੇ ਮੈਂ ਤਾਂ
ਚੱਲ ਮੰਨ ਲਾ ਵਾਹ ਵਾਹ ਨਾ ਕੌਣ ਕਰ
ਹੈਂ। ਹੋਰ ਇਹਨੂੰ ਫਿਰ ਕੀ ਕਰਾਂਗੇ, ਜਾਂ ਐਂ ਕਰਕੇ ਫਿਰ ਲੋਡਰ ਤੋਂ ਭਰਾ ਲਾਂਗੇ ਟਰਾਲੀਆਂ ਮੋਟੀਆਂ ਮੋਟੀਆਂ ਲੋਡਰ ਤੋਂ।
ਠੀਕ ਹੈ ਕਰਾ ਇਹ ਕਰਕੇ ਸਭ ਕਰੀ
ਗਾਂ ਨੂੰ ਇਹ ਕਿੱਲੇ 'ਚ ਨਹੀਂ ਲਾਉਂਦੇ ਯਾਰ, ਉਤਲੇ 'ਚ ਲਾਵਾਂਗੇ।
ਖਾਈ ਲੈਂਦੇ ਨੇ ਪੂਰੀ
ਐਤਕੀ ਮਜਬੂਰੀ ਸੀ ਨਾ ਉੱਥੇ, ਹੁਣ ਰੌਲਾ ਉਹੀ ਤੂੜੀ ਲਾਉਣ ਦਾ ਇੱਥੇ ਕਾਰਨ ਆਪਣਾ ਕੀ ਬਣਿਆ ਗੱਗੇ ਵੀ ਇੱਧਰ ਆਲੂ ਸੀ, ਉੱਥੇ ਸਰੋਂ ਸੀ, ਤੇ ਸਰੋਂ ਦੇ ਵਿੱਚ ਉੱਥੇ ਮੱਕੀ ਬੀਜੀ ਵੀ ਸੀ, ਸਮਝ ਗਿਆ? ਉਹ ਕਿੱਲੇ ਚ ਉਤਲੇ ਚ ਆਹ ਖਾਲੀ ਸੀ ਤਾਂ ਇਹਦੇ ਚ ਲਾਉਣਾ ਪਿਆ। ਹੁਣ ਉੱਥੇ ਫੇਰ ਆਲੂਆਂ ਤੋਂ ਬਾਅਦ ਮੱਕੀ ਬੀਜ ਦਿਆਂਗੇ ਆਪਾਂ, ਤੇ ਤੂੜੀ ਲਾਉਣ ਵੇਲੇ ਨੂੰ ਫੇਰ ਉੱਥੇ ਪੱਠਿਆਂ ਦੇ ਵਿੱਚ ਸੂਤ ਨਹੀਂ ਆਉਣੀ। ਐਤਕੀ ਚੱਲ ਵੇਖਾਂਗੇ ਜੇ ਵਾਹਣ ਵੂਹਣ ਗਾਂਹ ਨੂੰ ਲਿਆ ਤਾਂ ਨਹਿਰੋਂ ਪਾਰੀ ਲਾ ਦਿਆਂਗੇ ਸੜਕ ਤੇ, ਜੇ ਵਾਹਣ ਰੱਖ ਲੈਣਾ ਉਹ।
ਆ
ਸਹੀ ਤਾਂ ਨਾ ਵਾਹਨ ਵਾਹਨ ਦਾ ਹੀ ਉਹ ਹੋ ਗਿਆ, ਵਾਹਨ ਨਹੀਂ ਰਿਹਾ ਚੱਜ।
ਵਾਹਣ ਹੀ ਹੈ, ਵਾਹਣ ਨਹੀਂ ਬਣਿਆ। ਇੱਕ ਆ ਪਰਾਲੀ ਆ ਨਾ, ਇਹਦੇ ਕਰਕੇ ਕੰਮ ਟੇਢਾ ਆਉਂ। ਵੱਟ ਤਾਂ ਹੁਣ ਆਪਦੇ ਨੇ ਤਾਂ ਆਵੇ ਆਦਾ ਚੰਗੀਆਂ ਪਾਈਆਂ, ਆਹ ਵੱਟ ਆਵੇ ਸਹੀ ਪਈ ਆ, ਇੱਥੇ ਮਿੱਟੀ ਸਹੀ ਸੀ। ਨਹੀਂ ਨਹੀਂ ਠੀਕ ਆ, ਕੁੱਲ ਮਿਲਾ ਕੇ ਆਹੀ ਕੁਛ ਹੁੰਦਾ ਵੇ, ਵੀਡੀਓ 'ਚ ਸੋਹਣਾ ਲੱਗਦਾ। ਉਵੇਂ ਸਾਲੀ ਪ੍ਰੈਸ ਹੋ ਕੇ ਆਉਂਦੀ ਨਹੀਂ ਬਾਹਰ ਯਾਰ।
ਥੋੜਾ ਜਿਹਾ ਵਾਹਨ ਦਾ ਵੀ ਉਹ ਹੋ ਗਿਆ ਨਾ, ਪਰਾਲੀ ਦਾ ਕਰ।
ਹਾਂ ਪਰਾਲੀ ਦਾ ਕਰਕੇ ਵੀ ਆ, ਹੈ ਤਾਂ ਸਿਸਟਮ ਤਾਂ ਹੀ ਆ। ਆ ਯਾਰ ਆਲੂ ਸਾਲਾ ਤਾਂ ਆ ਗਿਆ ਲੈ। ਹੌਲੀ ਮਾਰ ਖਾ, ਹੌਲੀ ਮਾਰ, ਹੌਲੀ ਮਾਰ, ਇੰਨਾ ਭਜਾਉਣ ਦਾ ਕੀ ਫਾਇਦਾ।
ਲੈ ਉਹ ਦੋਵੇਂ ਹੀ ਕੱਢੀ ਜਾਂਦੇ ਆ ਓਏ। ਇਹ ਕਦੋਂ ਕੱਢੀ ਜਾਂਦੇ ਆ ਯਾਰ? ਡੱਬੀਆਂ ਹੀ ਆ ਤਾਂ ਸਹੀ ਪੰਗਾ ਹਨਾ। ਲੈ ਵੀ ਮਿੱਤਰ ਪਿਆਰਿਓ, ਵਾਹਣ ਬਣ ਰਿਹਾ ਆਲੂ ਵਾਲਾ, ਓਕੇ ਦੀ ਰਿਪੋਰਟ। ਵਹਿੰਦੇ ਮੁੜਿਆ ਤੇ ਰਾਤ ਹੈ ਕਿ ਟਰਾਲਾ ਕੱਢ ਕੇ ਆ ਜਾਂਦਾ?
ਨਹੀਂ ਮੈਂ ਤਾਂ ਮਾਰ ਵੀ ਪੰਜ ਸਾਢੇ ਤਿੰਨ ਵਜੇ ਉੱਠਿਆ ਸੀ, ਚਾਰ ਵਜੇ
ਲੈ ਜਾਂਦਾ ਟਰਾਲਾ ਰਾਤ ਨੂੰ? ਤਗੜੇ ਹੋ ਗਿਆ ਫਿਰ ਤਾਂ।
ਇੱਕ ਸ਼ਿਫਟ ਕਰ ਦਿੰਦੇ ਨੇ, ਚਾਰ ਸਾਢੇ ਚਾਰ ਵਜੇ ਪੰਜ ਵਜੇ
ਠੀਕ ਹੈ। ਕਿ ਹੁਣ ਹੁਣ ਕਿੰਨੇ ਕੁ ਟਰਾਲੇ ਆਉਂਦੇ ਬਈ ਉੱਥੇ?
ਟਰਾਲੇ ਬਈ ਆਈ ਜਾਂਦੇ ਹਿਸਾਬ ਜਿਹੇ ਦਾ।
ਹਿਸਾਬ ਜਿਹੇ ਦੇ ਹੁੰਦੇ। ਕਿੰਨੇ ਨਾਗ ਹੁੰਦੇ? ਸੌ ਨਾਗ ਹੁੰਦਾ ਕਿ ਨਹੀਂ?
ਹਾਂ, ਆਰਾਮ ਨਾਲ ਹੁੰਦਾ
ਅੱਛਾ, ਇੰਨਾ ਤਾਂ ਹੁੰਦਾ। ਵੱਧ ਤੋਂ ਵੱਧ ਕਿੰਨੇ ਨਾਗ ਹੁੰਦੇ ਉੱਥੇ?
ਲਾਭ ਜੇ ਹੁਣ ਸੀਜ਼ਨ ਦੇਖ ਕੇ ਚਾਰ ਪੰਜ ਸੌ ਵੀ ਹੋ ਜਾਂਦਾ।
ਤੇ ਉਦੋਂ ਤਾਂ ਦਿਨ ਲੱਗਦੇ ਹੋਣੇ।
ਉਹ ਤੋਂ ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨ ਵਾੜੀ ਡਿੱਕੀ ਹੋਈ ਦੀ ਨਾ।
ਦੋ ਦੋ ਦਿਨ। ਉਦੋਂ ਫਿਰ ਆ ਬੈੱਡ ਕੰਮ ਦਿੰਦਾ ਟਰੈਕਟਰ ਵਾਲਾ।
ਹੂੰ।
ਔਖਾ ਬਹੁਤ ਆ ਯਾਰ ਚਲਾਉਣਾ ਯਾਰ ਇਹ। ਇਹ ਹੁਣ ਮੇਰੇ ਵਰਗਾ ਤਾਂ ਬੰਦਾ ਜ਼ਰੂਰ ਐਂ ਕਹਿ ਕੇ ਉੱਠ ਜਾਂਦਾ ਵਿੱਚ ਡਾਈ ਫਿਰਦੇ ਆ, ਪਰ ਮੈਂ ਤਾਂ ਰਾਤ ਵੇਖਿਆ ਯਾਰ, ਅਸੀਂ ਤਾਂ ਸਕੂਟਰ ਤੇ ਮਿੰਟ 'ਚ ਜਾ ਵੜੇ ਉੱਥੇ ਕੰਡੇ ਤੇ, ਤੇ ਤੁਹਾਨੂੰ ਦਿਹਾੜੀ ਲੈ ਗਈ।
ਹੋਰ ਅਗਲਾ ਯਾਰ ਮੂੰਹ ਹਿਲਾ ਕੇ ਲੰਘ ਜਾਣਾ, ਉਹਨੂੰ ਐ ਨੀ ਨਾ ਪਤਾ ਹੁੰਦਾ ਵੀ ਕਿਹੜੀਆਂ ਤਕਲੀਫਾਂ ਚ ਆਏ ਆ।
ਔਖਾ ਹੀ ਕੰਮ ਯਾਰ। ਹਾਂ, ਨਹੀਂ ਇਹ ਤਾਂ ਬਹੁਤ ਆ।
ਜੇ ਕਈ ਬੰਦੇ ਐ ਆਖ ਦਿੰਦੇ ਆ ਵੀ ਸਾਰੀ ਸੜਕ ਘੇਰੀ ਆ, ਤੇ ਐ ਵੀ ਨੀ ਵੇਖਦੇ ਵੀ ਰੋਜ਼ਗਾਰ ਕਿੰਨੇ ਬੰਦਿਆਂ ਨੂੰ ਆ। ਹੁਣ ਇੱਕ ਟਰੈਕਟਰ ਟਰਾਲਾ ਮੰਨ ਲਾ, ਤੇ ਇਹਦੇ ਉੱਤੇ ਤੂੰ ਹਿਸਾਬ ਲਾ ਲਾ ਵੀ ਮੇਰੇ ਬੰਦੇ ਪੰਦਰਾਂ ਆਏ ਭਰਨੇ ਨੂੰ, ਪੰਦਰਾਂ ਚੁੱਲ੍ਹੇ ਇਹ ਚੱਲੀ ਜਾਂਦੇ ਆ, ਮਾਲਕ ਇੱਕ ਸੋਲਾਂ, ਦਲਾਲ ਸਤਾਰਾਂ, ਡਰਾਈਵਰ ਕਨੈਕਟਰ ਉੱਨੀ, ਉੱਨੀਆਂ ਦੇ ਮਗਰ ਤੂੰ ਦੋ ਦੋ ਖਾਣ ਵਾਲੇ ਲਾ ਲਾ, ਤੂੰ ਕਿੰਨੇ ਢਿੱਡ ਪਾਲਦੇ ਆ ਇੱਕ ਟਰੈਕਟਰ ਟਰਾਲੇ ਨਾਲ।
ਹਾਂ। ਹੂੰ। ਹਾਂ। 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 ਸਤਰਾਂ। ਹਾਂ। ਹਾਂ। ਸਹੀ ਗੱਲ ਆ ਬਈ। ਹਾਂ, ਗੱਲ ਬਿਲਕੁਲ।
ਤੇ ਇਹਦੇ ਕੀ ਆ, ਦੇਣ ਨੌਕਰੀਆਂ ਦੇਣ ਭਾਵੇਂ ਵੀਹ ਵੀਹ ਹਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਦੇਣ, ਸਾਰੇ ਪੜ੍ਹੇ ਲਿਖੇ ਹੀ ਆ ਇੱਥੇ, ਬਾਰਾਂ ਬਾਰਾਂ ਤਾਂ ਸਾਰਿਆਂ ਨੇ ਕੀਤੀਆਂ ਅੱਜ ਦੇ ਜ਼ਮਾਨੇ 'ਚ।
ਹੂੰ। ਆ ਜੀ ਕਿਹਦਾ ਕਰਦਾ, ਜੀ ਕਿਹਦਾ ਕਰਦਾ ਯਾਰ ਮਾੜਾ ਕੰਮ ਕਰਨ ਨੂੰ ਕਿ ਨਹੀਂ?
ਹਾਂ ਹਾਂ ਵੀ ਅਗਲੇ ਦਾ ਖਰਚਾ ਤੁਰੀ ਜਾਵੇ, ਘਰ ਚੱਲੀ ਜਾਵੇ, ਤੇ ਸਾਨੂੰ ਕੀ ਲੋੜ ਆ ਗਾਲਾਂ ਲੈਣ ਦੀ।
ਹਾਂ। ਹੂੰ, ਸਮਝੋ ਬਾਹਰ ਆ ਕੰਮ ਯਾਰ, ਹੁਣ ਇਹਦਾ ਕੀ ਕਰਾਂਗੇ? ਕਿਤੇ ਤਾਂ ਇਰਾਦਾ ਪਈ ਤੇ ਚੜਾ ਦਈਏ, ਜੇ ਵਿੱਚ ਇਹਨੇ ਵੱਟਾਂ ਨਹੀਂ ਖੜਨ ਦੇਣੀਆਂ, ਮਿੱਟੀ ਢਲੂਗੀ, ਮਿੱਟੀ ਤਾਂ ਪਰਾਲੀ ਨਹੀਂ ਖੜਨ ਦਿੰਦੀ, ਇਹਨੇ ਕਾਹਦੀ ਖੜਨ ਦੇਣੀ ਹੈ ਤੂੜੀ ਨੇ। ਆਹ ਦੇਖੋ ਬਈ, ਕਹਿੰਦੇ ਰੋੜੇ ਹੀ ਰੋੜੇ। ਖੁਸ਼ਪ੍ਰੀਤ ਸਿੰਘ ਨੂੰ ਦੋ ਘੰਟਿਆਂ ਬਾਅਦ ਪਾਣੀ ਪੂਣੀ ਪਿਆਉਣ ਲੱਗਿਆ, ਉਦੋਂ ਦਾ ਛੱਡਿਆ ਵਿਚਾਰਾ, ਵਧੀਆ ਤੁਰਿਆ ਆਉਂਦਾ ਹੌਲੀ ਹੌਲੀ ਤੇ ਹਿਸਾਬ ਜਿਹੇ ਦੀ ਰੇਸ ਤੇ ਮਾਰੀ ਜਾਂਦਾ ਟਕਾ ਕੇ, ਵੀ ਐਵੇਂ ਟਰੈਕਟਰ ਓਵਰ ਆਰਪੀਐਮ ਨਹੀਂ ਕਰੇ ਵੀ ਓਵਰ ਤੇਲ ਖਾਈ ਜਾਵੇ। ਲੈਫਟ ਦੋਵੇਂ ਉਦੋਂ ਦੀ ਲੀਵਰ ਸਿੱਟੇ ਆ। ਆ ਰੋੜੇ ਵੇਖੋ ਯਾਰ, ਰੋੜੇ ਗਲਤ ਬਣ ਗਏ, ਇਹਨਾਂ ਨੇ ਵੱਟ ਨਹੀਂ ਖੜਨ ਦੇਣੀ। ਇੱਕ ਮਿੱਟੀ ਉੱਡੀ ਜਾਂਦੀ ਆ, ਭਰ ਗਿਆ ਵਿਚਾਰਾ ਸਾਰਾ।
ਕਿਵੇਂ ਲੱਗਿਆ ਚਿੱਤ?
ਹੂੰ।
ਔਖਾ ਕੰਮ ਕਿ ਸੌਖਾ ਹੀ?
ਔਖਾ ਹੀ ਆ।
ਔਖਾ ਹੀ ਆ। ਬਸ ਤੁਰਿਆ ਫਿਰ। ਡਲੇ ਵਾਲੇ ਆ ਹਨਾ ਇਹਦੇ ਚ, ਵਾਲੇ ਡਲੇ ਆ। ਉਹਨਾਂ ਹੀ ਤਾਂ ਹੈ ਨਹੀਂ ਇੰਨੇ ਇਹਦੇ ਚ ਵਾਲੇ ਆ ਯਾਰ।
ਨਾ। ਕਰੀ ਡਿਊਟੀ।
ਉਹ ਉੱਥੇ ਲਵੇਨੇ ਆ, ਦੋ ਮਿੰਟ ਬਹਿ ਜਾ, ਕੋਈ ਨੀ ਲੈ ਲਾ ਦਵਾਂ। ਇੰਨਾ ਵੀ ਨਾ ਤੂੰ ਹੁਣ ਬਾਹਲਾ ਕੰਮ ਆ ਬਣ। ਕਿਰਾਏ ਪਰ ਨਾ ਕਿੱਲਾ ਥਾਂ ਆਪਣੀ ਕਣਕਾਂ ਹੀ ਨਹੀਂ ਉਗਰੀ ਸੀ, ਤੂੜੀ ਚਕਾ ਕੇ ਤੇ ਮੈਂ ਲੱਗਿਆ ਰਿਹਾ, ਇੰਨੀ ਇੰਨੀ ਚੜਾਤੀ ਤੇ ਮੁੜ ਕੇ ਵਾਹਣ ਹੋ ਗਿਆ ਖੁਸ਼ਕ। ਨਾਲੇ ਫਿਰ ਐਂ ਕਰਿਆ, ਦੂਰੀਆਂ ਤਵੀਆਂ ਮਾਰ ਕੇ, ਹਲ ਮਾਰ ਕੇ ਦੂਰੇ ਤੇ ਵਿੱਚ ਰਲਾ ਦੀ ਸੀ ਸਵਾਰ ਕੇ। ਫਿਰ ਉਦੋਂ ਬਾਅਦ ਦੋ ਸੁਹਾਗੇ ਮਾਰੇ, ਪੂਰਾ ਕਰੜਾ ਵਾਹਣ ਕਰਕੇ ਮਸ਼ੀਨ ਨਾਲ ਬੀਜੀ ਸੀ, ਤਾਂ ਵੀ ਕਣਕ ਭਲ ਰੱਖ ਗਈ। ਤੇ ਮੈਂ ਨਾ ਤੂੜੀ ਤਾਂ ਆਪਾਂ ਬਾਹਰ ਹੀ ਕੱਢ ਗਏ ਆਹ ਸਾਰੀ ਪਈ, ਤੇ ਉਦੋਂ ਬਾਅਦ ਵਧੀਆ ਮਾਰ ਕੇ ਰੂਟਾਵੇਟਰ ਉੱਤੇ ਮਿੱਟੀ ਦੇ ਚੜਾ ਕੇ ਦਸ ਕਰਾਏ ਤੇ ਨਾਲੇ ਪਈ ਦੀ ਸਰਦਾਰੀ ਬਣ ਜੂਗੀ ਆਪਦੇ ਮੱਥੇ ਮੱਥੇ। ਹੁਣ ਇੱਕ ਇਹਦੇ ਛਤਰੀ ਹਣੀ ਯਾਰ, ਐਂ ਆਇਆ ਇਹ ਛਤਰੀ ਤੋਂ ਬਿਨਾਂ ਸੀ ਇਹ, ਤੇ ਛਤਰੀ ਉਹਦੇ ਲਵਾਉਂਦੇ ਵੀ ਸੀ ਛਤਰੀਆਂ ਵਾਲੇ ਤੋਂ, ਪਰ ਇੱਥੇ ਪੱਤੀਆਂ ਨਹੀਂ ਲੱਗੀਆਂ ਇਹਦੇ। ਫੇਰ ਇਹਨੂੰ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਫੇਰ ਹੀ ਲਾਵਾਂਗੇ। ਹੁਣ ਛਤਰੀ ਦਾ ਮਨ ਤਾਂ ਆਪਣੀ ਨਾ ਹੀ ਆ ਵੀ ਦੂਜੀ ਲਾ ਦਾਂਗੇ, ਸੋਹਣੇ ਲੱਗਦੇ ਵੇਖੋ ਇਹ। ਕਿਉਂਕਿ ਆਪਣੇ ਕੋਲੇ ਸਿਸਟਮ ਇਹ ਆ ਵੀਰੋ ਵੀ ਆਪਾਂ ਲੈ ਕੇ ਟਰੈਕਟਰ ਵੇਚਣਾ ਵੂਚਣਾ ਤਾਂ ਹੈ ਨਹੀਂਗਾ, ਵੀ ਜਿਵੇਂ ਤੂੜੀ ਤਾੜੀ ਦਾ ਸੀਜ਼ਨ ਲਾ ਕੇ ਆਪਣੇ ਮਿੱਤਰ ਤਾਂ ਵੇਚ ਦਿੰਦੇ ਹੁੰਦੇ ਨਾਲ ਦੀ ਨਾਲ। ਪਰ ਜਿਹੜੀ ਚੀਜ਼ ਲੈ ਲਈ, ਜਿਵੇਂ ਕਾਰ ਕੂਰ ਜਿਹੜੀ ਲੈ ਲਈ ਉਹੀ ਰੱਖੀ ਬਸ, ਉਹ ਭਾਵੇਂ ਲੱਖ ਖਿੱਚੇ ਭਾਵੇਂ ਦੋ ਲੱਖ ਖਿੱਚੇ। ਹੁਣ ਇਹ ਵੀ ਕਰਮਾਂ ਵਾਲਾ ਭਾਵੇਂ ਵੱਧ ਲਵਾਵੇ ਘੱਟ ਲਵਾਵੇ, ਚੰਗਾ ਮਾੜਾ ਜੋ ਵੀ ਨਿਕਲੂਗਾ, ਪਰ ਰੱਖਣਾ ਹੀ ਆ ਆਪਾਂ, ਵੇਚਣਾ ਨਹੀਂ। ਇੰਨਾ ਆਪਣੇ ਕੋਲੇ ਸਮਾਂ ਹੈ ਨਹੀਂਗਾ ਵੇਚ ਲਾ ਕਦੇ, ਨਾ ਹੀ ਇੰਨਾ ਆਪਾਂ ਨਾ ਹੈਗਾ ਸਿਸਟਮ ਵੀ ਆਪਾਂ ਇਹਨੂੰ ਚੰਗੇ ਭਾਅ ਦਾ ਵੇਚ ਲਾਂਗੇ ਤੇ ਚੰਗੇ ਦਾ ਗਾਂਹ ਲੈ ਲਾਂਗੇ, ਕਿਉਂਕਿ ਆਪਦਾ ਸਿਸਟਮ ਹੀ ਉਵੇਂ ਦਾ, ਮੰਨ ਲਾ ਮਤਾ ਹੀ ਉਵੇਂ ਦਾ, ਸੌਦਾ ਸੌਦਾ ਕਰਨ ਲੱਗੇ ਐਵੇਂ ਹੋ ਸਕਦਾ ਦੇ ਦਈਏ, ਤਾਂ ਕਰਕੇ ਇਹ ਤਾਂ ਹੀ ਰੱਖਾਂਗੇ। ਤੇ ਦੂਜੇ ਨੰਬਰ ਤੇ ਇਹਦੇ ਛਤਰੀ ਹੁਣ ਤਾਂ ਨਹੀਂ ਲਵਾਉਂਦੇ ਦੂਜੀ, ਨਹੀਂ ਤਾਂ ਛਤਰੀ ਉਹ ਹੀ ਲਵਾ ਦਈਏ ਫਾਈਬਰ ਵਾਲੀ ਦਸ ਹਜ਼ਾਰ ਰੁਪਈਏ ਦੀ। ਪਰ ਰੌਲਾ ਇਕੱਲਾ ਉਹ ਪੈਂਦਾ ਵੀ ਫੇਰ ਇਹਨੇ ਜੋ ਤੂੜੀ ਵਾਲੀਆਂ ਟਰਾਲੀਆਂ ਢੋਂਗਾ, ਉਦੋਂ ਇਹਨੇ ਮੰਨ ਲਓ ਚੱਕ ਚੱਕ ਵੱਜਣਾ, ਬਗਾਨੇ ਹੱਥਾਂ 'ਚ ਚੱਲਣਾ, ਉਦੋਂ ਫਿਰ ਮਗਰਾੜ ਮਗਰੂੜ ਜੱਬ ਦੂਗੀ ਉਹ, ਤੇ ਇੰਨੀ ਮਜ਼ਬੂਤ ਇਹਦੇ ਲੱਗਣੀ ਵੀ ਨਹੀਂ ਕਿਸੇ ਪਾਸੇ ਵੀ ਐਂ ਪਲੇਟ ਬਣ ਕੇ ਲੱਗਣੀ ਨਹੀਂ ਐਂ ਆ ਉਹ ਪਲੇਟਾਂ ਥੱਲੋਂ ਪਲੇਟ ਬਣਾ ਕੇ ਲਿਆਉਣੀ ਪਊ ਐਂ ਤਾਂ, ਜਾਂ ਇੱਥੋਂ ਮਗਰਾੜ ਦੇ ਥੱਲੋਂ।
ਤੇ ਪਰ ਉਹਨੂੰ ਝਟਕਾ ਬਹੁਤ ਪੈਂਦਾ, ਤਾਂ ਕਰਕੇ ਸਿੰਪਲ ਛਤਰੀ ਲਵਾ ਕੇ ਵੀ ਵੀ ਮਗਰਾੜ ਹਜੇ ਇਹਦੇ ਰੀਜਨਲ ਠੀਕ ਪਏ ਆਵੇ, ਕੋਈ ਝਟਕਾ ਨਹੀਂ ਦਿੰਦੇ, ਕੋਈ ਕੰਮ ਦੇ ਨਹੀਂ। ਇੱਥੋਂ ਪਾਈਪਾਂ ਵੀ ਐਂ ਲਾਵਾਂਗੇ, ਇਹਨੂੰ ਸਿਆਣਾ ਜਿਹਾ ਬਣਾ ਦਿਆਂਗੇ। ਤੇ ਛਤਰੀ ਬਿਨਾਂ ਤੰਗ ਹੋਈ ਜਾਂਦਾ ਅੱਜ ਮੈਂ, ਬਹੁਤ ਗਰਮੀ ਹੈ, ਤਾਂ ਕਰਕੇ ਛਾਵੇਂ ਲਾਇਆ ਇੱਥੇ। ਕੰਮ ਬਾਬੇ ਬਹੁਤ ਜ਼ਿਆਦਾ, ਉਧਰੋਂ ਝੋਨੇ ਦਾ ਵਿੱਚ ਬਾਸਪਤੀ ਹਿਲਾਉਣਾ, ਉਧਰੋਂ ਝਟਕਾ ਲਾਉਣਾ ਪੈਣਾ ਕਿਉਂਕਿ ਸੂਰ ਇੱਧਰ ਵੱਟਾਂ ਤੇ ਫਿਰਦੇ ਕਈ ਥਾਈਂ, ਬਾਹਲਾ ਹੀ ਕੰਮ ਉਲਝ ਜਾਣਾ। ਤੇ ਇੱਕ ਤੂੜੀ ਕਰਕੇ ਥੋੜ੍ਹੇ ਜਿਹੇ ਟੇਢੇ ਹੋ ਗਏ ਕੰਮ ਹੁਣ, ਜਿੰਨਾ ਚਿਰ ਤੂੜੀ ਨਹੀਂ ਸਵੇਰੇ ਆਲੂ ਬੀਜ ਦਿੰਦੇ ਅੱਜ ਵਾਹਣ ਬਣਾ ਕੇ। ਜਿਹੜੇ ਮੱਥਿਆਂ ਮੁੱਥਿਆਂ ਤੇ ਉੱਚਾ ਸੀ ਮਾੜਾ ਮੋਟਰ ਸਾਹਿਬ ਖਿੱਚ ਤੇ ਦੋ ਘੰਟਾ ਲੱਗ ਗਿਆ ਮੈਨੂੰ ਵੀ ਹੌਲੀ ਹੌਲੀ। ਕਿਰਾਇਆ ਕੁਰਿਆਂ ਨੂੰ ਤਾਂ ਵੀ ਨਿੱਕੇ ਟਰੈਕਟਰ ਦਾ ਸਵਾਦ ਆ। ਚੱਲ ਪਾਣੀ ਪੂਣੀ ਪੀਏ ਤੇ ਚਾਹ ਚੂ ਪੀਏ। ਅੱਜ ਫਿਲਟਰ ਸਾਫ਼ ਕਰਾਂਗੇ, ਯਾਦ ਰੱਖੀ, ਰੇਤਾ ਬਹੁਤ ਖਿੱਚਿਆ ਇਹਨੇ। ਚੰਗਾ ਬਲੋਰ ਮਾਰਾਂਗੇ। ਉਹ ਸੌ ਦੀਆਂ ਫਿਲਮਾਂ ਦਾ ਹੀਰੋ ਕਿੱਥੇ ਆਪਣਾ ਦੂਜਾ ਮੋਟੂ ਹੈ? ਉਹਨੂੰ ਤਾਂ ਲਤੜਾ ਲਤੜਾ ਮਾਰੇ ਯਾਰ, ਹੁਣ ਵਧਾ ਨਾ ਜਾਓ ਜੇ ਕਿਤੇ। ਨਹੀਂ ਵੱਧ ਗਈ ਮਿੱਤਰੋ, ਇਹਦਾ ਹੀ ਕਰਾਂਗੇ ਜੀ। ਉਹ ਵੇਖ ਕਰੀ ਬਾਹਰ ਰੋਕ ਲਾ, ਲਿਆ ਓਏ, ਲਾਰ ਹੋ ਜਾਂਦਾ ਨਾ, ਛੱਡ ਲਾ ਲੈ। ਲਓ ਜੀ, ਪਰਸੋਂ ਦੀ ਮਸ਼ੀਨ ਵੀ ਬੁੱਕ ਕਰਾ ਤੀ ਤੇ ਸਮਾਂ ਵੀ ਥੋੜਾ ਰਹਿ ਗਿਆ ਵਾ। ਤੂੜੀ ਤਾੜੀ ਮੋਟੀ ਮਾਟੀ ਚੱਕ ਕੇ ਇਹਨੂੰ ਹੁਣ ਤਾਂ ਚੜਾ ਕੇ ਵੇਹਣੇ ਆ ਕੀ ਬਣਦਾ। ਉਹ ਥਾਈਂ ਚੜਾ ਕੇ ਉਦੋਂ ਬਾਅਦ ਕੋਈ ਮਿੱਟੀ ਚੜਾ ਦਿਆਂਗੇ ਉੱਤੇ, ਥੱਲੇ ਨੱਪ ਦਿਆਂਗੇ ਫਿਰ। ਮਿੱਟੀ ਵੀ ਆਹੀ ਜਾਣੀ ਖਲੇਪੜ ਖਲੂਪੜ ਡਲਿਆਂ ਵਾਲੇ। ਗੱਗੇ ਬਾਈ ਪੂਰੀ ਕਨਾਲ ਆ ਜੀ, ਪੂਰੀ ਕਨਾਲ ਆ। ਅੱਧਾ ਅੱਧਾ ਮਰਲਾ ਘੱਟ ਆ ਸਮਝ ਲਾ, ਅੱਧੇ ਦਾ ਤਾਂ ਚੱਲ ਉਹਨਾਂ ਕੁ ਮੇਰੇ ਤੋਂ ਫਰਕ ਹੀ ਰਹਿ ਗਿਆ ਹੋਊਗਾ ਗੋਲ ਕਰਕੇ, ਪਰ ਕਨਾਲ ਮੰਨ ਤੂੰ ਪੂਰੀ। ਤੇ ਕਨਾਲ ਨੂੰ ਇਹ ਵੇਲਾ ਤੂੰ ਇੱਕ ਦਾ ਕੰਡਾ ਹੁਣ ਕਰਾਇਆ, ਇੱਕ ਦਾ ਜੇ ਕਰਾਉਣ ਜਾਣਾ, ਐ ਲੇਟ ਹੋ ਜਾਈਦਾ। ਇੱਕ ਜੇ ਤੂੰ ਇਹ ਤਾਂ ਮੈਂ ਤਾਂ ਰਾਤ ਦੇ ਇਹਨਾਂ ਨੂੰ ਵਿਚਾਰਿਆਂ ਨੂੰ ਇੱਕ ਹੀ ਗੱਲ ਕਰੀ ਨਾ, ਮੈਂ ਤਕੜੇ ਆ।
ਬਹੁਤ ਤਕੜੀ ਡਰਾਈਵਰੀ ਇਹਨਾਂ ਦੀ ਵਿਚਾਰਿਆਂ ਦੀ।
ਇਹ ਗੁਰਪ੍ਰੀਤ ਦੇ ਪਤਾ ਕਿੰਨੇ ਟਾਈਮ ਚ ਆਏ ਇੱਥੇ ਆਪਣੇ ਪਿੰਡੋਂ?
ਬਹੁਤ ਦੋ ਤਿੰਨ ਘੰਟਿਆਂ ਦਾ
ਢਾਈ ਢਾਈ ਤਿੰਨ ਘੰਟੇ ਹੋ ਗਏ ਹੋਣੇ ਆ, ਦਿਨ ਦੇ ਆ
ਤੇ ਮਗਰਲੇ ਜਿਹੜੇ ਲੋਕਾਂ ਦੇ ਦਾਲਾਂ ਜਿੰਨਾਂ ਲੈਣੀਆਂ, ਸਬਰ ਲੈਣਾ, ਉਹ ਵੱਖਰੀਆਂ ਜੇ।
ਉਹ। ਮੈਂ ਅੱਗੇ ਇਹਦੇ ਨਾਲ ਦਿਨੇ ਗੱਲਾਂ ਕਰੀ ਗਿਆ, ਮੈਂ ਯਾਰ ਐਡਾ ਵੀ ਨੀ ਕਸੂਰ ਯਾਰ ਜਿੰਨਾ ਆਪਾਂ ਕੱਢੀ ਜਾਂਦੇ ਰਹਿੰਦੇ ਹਾਂ।
ਹਾਂ ਯਾਰ, ਕੰਮ ਇਹ ਨਾ ਹੋਣਗੇ ਤਾਂ ਕੰਮ ਹੋਣਗੇ ਕਿਵੇਂ?
ਇਹ ਯਾਰ ਬਾਈ ਦੱਸਦਾ ਹੀ, ਕਹਿੰਦਾ ਸਾਡੇ ਨਾਲ ਵੀਹ ਬਾਈ ਪਰਿਵਾਰ ਚੱਲਦੇ ਆ, ਮੰਨਦਾ ਕਿੰਨੇ ਜਣੇ ਲੇਬਰ ਵਾਲੇ ਆਉਂਦੇ ਆ, ਫੇਰ ਆੜਤ ਗਏ ਇਹਨਾਂ ਦੇ।
ਲੈ ਵੀ ਮਿੱਤਰੋ, ਤੜਕੇ ਨੂੰ ਪਤਾ ਨਹੀਂ ਕਿੰਨੀ ਕੁ ਚੜ ਜੂਗੀ ਤੂੜੀ, ਕੀ ਬਣੂਗਾ ਪਈ ਦਾ ਹਾਲ, ਰੱਬ ਰਾਖਾ ਹੀ ਹੈ। ਓਏ ਵੀ ਵਾਹ ਵਾਹ ਚੜ ਗਈ, ਵੇਖੀ ਜਾਊਗੀ ਯਾਰ ਤੜਕੇ ਕੀ ਵਾ। ਉੱਚੀ ਬਹੁਤ ਹੋ ਗਈ ਪਈ ਯਾਰ ਹਨਾ, ਦੋ ਦੋ ਫੁੱਟ ਉੱਚੀ ਹੋ ਜੂਗੀ, ਪਰ ਬਹੁਤ ਉੱਚਾ ਹੋ ਗਿਆ ਮਾਲ। ਛੇਤੀ ਤਾਂ ਇਤਰਾਜ਼ ਕਿਸੇ ਨੂੰ ਕਰਨਾ ਚਾਹੀਦਾ ਨਹੀਂ, ਕਿਉਂਕਿ ਆਪਾਂ ਇਹਦੇ ਤੇ ਮਿੱਟੀ ਮੁੱਟੀ ਪਾਵਾਂਗੇ, ਇਦੋਂ ਬਾਅਦ ਮਿੱਟੀ ਪਾਵਾਂਗੇ, ਇਹਨੂੰ ਥੱਲੇ ਨੱਪਾਂਗੇ। ਤੇ ਬਾਕੀ ਰਾਹਾਂ ਰੂਹਾਂ ਦੇ ਤਾਂ ਆਪਾਂ ਆਪ ਹੀ ਬਹੁਤ ਸ਼ੌਕੀਨ ਹੈ, ਬਸ ਸਾਨੂੰ ਤਾਂ ਸਾਥ ਨਹੀਂ ਮਿਲਦਾ। ਮੈਂ ਉਹ ਉੱਥੇ ਵੀ ਕਿਰਾਏ ਕੁਰੇ ਲਾਈ ਗਏ। ਤੇ ਵੇਖਿਓ ਜਿਵੇਂ ਰੂੜੀ ਨਹੀਂ ਹੁੰਦੀ, ਰੂੜੀ ਦੀ ਸਮੈਲ ਆਉਂਦੀ, ਐਂ ਰੇਹ ਬਣੀ ਪਈ ਹੈ, ਲੈ ਵਾਸ਼ਨਾ ਉਹ ਆਈ ਜਾਂਦੀ ਹੈ, ਸਮੈਲ ਜਿਹੀ ਹੁੰਦੀ ਜਿਹੜੀ। ਪਤਾ ਲੱਗੂਗਾ ਖੇਤ ਜਾ ਕੇ ਵੀ ਕੀ ਰੰਗ ਲੱਗ ਗਏ। ਲੈ ਵੀ ਮਿੱਤਰ ਪਿਆਰਿਓ, ਐਦੋਂ ਪਹਿਲਾਂ ਵਾਹਣ ਤੇ ਢਾਈ ਸੌ ਲੀਟਰ ਮੱਚ ਗਿਆ। ਹੈਰਾਨੀ ਦੀ ਗੱਲ ਆ, ਤੁਹਾਨੂੰ ਮੈਂ ਦੱਸਦਾ। ਖਿੱਚ ਤੇ ਬਹੁਤ ਖਿੱਚੀ ਗਈ ਰਾਤ ਯਾਰ। ਲਾ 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 ਲਾ। ਖਰਚਾ ਜਿਹੜਾ ਇਦੋਂ ਪਹਿਲਾਂ ਤੁਹਾਨੂੰ ਡੀਜ਼ਲ ਦਾ ਦੱਸ ਕੇ ਨਾ, ਡੀਜ਼ਲ ਮੈਂ ਸਿਰਫ ਚਾਲੀ ਹਜ਼ਾਰ ਦਾ ਲਿਆਇਆ ਸੀ। ਚਾਲੀ ਹਜ਼ਾਰ ਦਾ ਡੀਜ਼ਲ ਐਂ ਲਿਆਂਦਾ ਸੀ ਵੀ ਮੈਂ ਆਪਦੇ ਇਹਨਾਂ ਦਾ ਵੀ ਆਪਾਂ ਕਣਕਾਂ ਕੁਣਕਾਂ ਹੀ ਨੇੜੇ ਕਰ ਦਾਂਗੇ, ਬੀਜ ਦਾਂਗੇ। ਪਰ ਕੱਲ੍ਹ ਦੋ ਸੌ ਚਾਲੀ ਲੀਟਰ ਮੱਚ ਗਿਆ ਆ ਬਿਨਾਂ ਤੂੜੀ ਤੋਂ, ਜਿਹੜਾ ਰਾਤ ਮੱਚੀ ਜਾਂਦਾ ਇਹਦੇ ਤੋਂ। ਤੇ ਕਰਿਆ ਕਿੰਨਾ ਕੁਛ ਆ, ਜਾਣੀ ਚਾਰ ਕਿੱਲੇ ਜਗ੍ਹਾ ਮੰਨੋ ਤੁਸੀਂ, ਚੱਲ ਵਿੱਚ ਪੱਠੇ ਆ ਤੇ ਆਹ ਤਿੰਨ ਕਨਾਲਾਂ ਘੱਟ ਆ ਚਾਰਾਂ ਕਿੱਲਿਆਂ ਤੋਂ। ਤੇ ਇੰਨੇ ਥਾਂ ਦੇ ਵਿੱਚ ਇਹਦੇ ਵਿੱਚ ਮਾਰਿਆ, ਜਾਣੀ ਪਹਿਲਾਂ ਤਾਂ ਮਲਚਰ ਮਾਰਿਆ, ਫੇਰ ਮਾਰੀ ਆ ਪਲੋ ਮਾਰੇ, ਫਿਰ ਮਲਚਰ ਤੋਂ ਬਾਅਦ ਰੂਟਾਵੇਟਰ ਮਾਰਿਆ, ਰੂਟਾਵੇਟਰ ਤੋਂ ਬਾਅਦ ਪਲੋ ਮਾਰੇ, ਤੇ ਪਲੋ ਤੋਂ ਬਾਅਦ ਫੇਰ ਆਪਣਾ ਡੀ ਆਈ ਨੇ ਮਾੜਾ ਜਿਹਾ ਰੂਟਾਵੇਟਰ ਜਿਹਾ ਮਾਰਿਆ, ਫੇਰ ਤਵੀਆਂ ਮਾਰੀਆਂ, ਫੇਰ ਰੂਟਾਵੇਟਰ ਮਾਰਿਆ। ਤੇ ਹਜੇ ਅਸੀਂ ਇਹਨੂੰ ਵਾਹਣ ਤਿਆਰ ਨਹੀਂ ਗਿਣ ਰਹੇ ਹੈਗੇ, ਕਿਉਂਕਿ ਹੈ ਵੀ ਨਹੀਂ ਗਾ। ਹੁਣ ਫੇਰ ਸਵੇਰੇ ਮਸ਼ੀਨ ਲਿਆਉਣੀ, ਉਹਦੇ ਮੌਕੇ ਮੌਕੇ ਤੇ ਇੱਕ ਹੱਥ ਨੇ ਵਾਹ ਪਾਵਾਂਗੇ, ਮੌਕੇ ਤੇ ਨਾਲ ਨਾਲ ਰੂਟਾਵੇਟਰ ਚੱਲੂਗਾ। ਜਾਣੀ ਮੇਰੇ ਹਿਸਾਬ 'ਚ ਤਾਂ ਆਪਣਾ ਖਰਚਾ ਕਿੱਲੇ 'ਤੇ ਕਿੰਨਾ ਆ ਸਕਦਾ, ਮੈਂ ਤੁਹਾਨੂੰ ਹੁਣ ਦੱਸਾਂ ਵੀ ਜੇ ਦੋ ਸੌ ਚਾਲੀ ਲੀਟਰ ਮੱਚ ਗਿਆ ਤੇ ਦੋ ਟੈਂਕੀਆਂ ਇਹਦੀਆਂ ਹੋਰ ਮੰਨੀਆਂ ਮੌਜ ਨਹੀਂ, ਇੱਕ ਇੱਕ ਟੈਂਕੀ ਇਹਨਾਂ ਦੀ ਹੈ ਨਾ ਪੂਰੀ ਭਰੀ ਇੱਦੂ ਬਾਅਦ, ਤੇ ਪੰਜਾਹ ਤੇ ਪੰਜਾਹ ਸੌ ਲੀਟਰ, ਇਹ ਤਿੰਨ ਸੌ ਚਾਲੀ ਲੀਟਰ ਹੋ ਗਿਆ। ਸੌ ਲੀਟਰ ਕਿੱਲੇ ਦਾ ਖਰਚਾ ਆਊਗਾ, ਅੱਠ ਹਜ਼ਾਰ ਦਾ ਡੀਜ਼ਲ ਆ ਜਾਊਗਾ, ਨੌ ਦਾ ਕਿੱਲੇ ਨੂੰ। ਬਹੁਤ ਡੀਜ਼ਲ ਮੱਚ ਗਿਆ ਯਾਰ।
ਅੱਜ ਤਾਂ ਯਾਰ ਡੀਜ਼ਲ ਦਾ ਹੀ ਚੰਬ ਜਿਹਾ ਲੱਗ ਗਿਆ ਮੈਨੂੰ ਤਾਂ, ਐਂ ਹੋ ਗਿਆ ਵੀ ਯਾਰ ਡੀਜ਼ਲ ਇੰਨਾ ਮੱਚਦਾ ਹੁੰਦਾ ਵਾਕਈ ਵੀ। ਜਿਹੜੇ ਤਕੜੇ ਫਾਰਮਾਂ ਫੂਰਮਾਂ ਵਾਲੇ ਆ ਨਾ, ਉਹ ਤਾਂ ਹੀ ਇੰਨਾ ਇੰਨਾ ਡੀਜ਼ਲ ਟੈਂਕੀਆਂ ਭਰ ਭਰ ਲਈ ਆਉਂਦੇ ਆ। ਮੱਚਦਾ ਹੀ ਬਹੁਤ ਹੋਊਗਾ ਇੰਨੇ ਟਰੈਕਟਰਾਂ ਦਾ। ਢਾਈ ਸੌ ਲੀਟਰ ਯਾਰ ਮੈਨੂੰ ਐਂ ਲੱਗੀ ਜਾਂਦਾ ਯਾਰ ਜ਼ਿਆਦਾ ਮੱਚ ਗਿਆ ਯਾਰ, ਦੋ ਸੌ ਚਾਲੀ ਲੀਟਰ। ਤੁਸੀਂ ਮੰਨੋ ਇਹ ਜਗ੍ਹਾ ਸਾਰੀ ਚਾਰ ਕਿੱਲੇ ਆ, ਚਾਰਾਂ ਕਿੱਲਿਆਂ ਚੋਂ ਕਨਾਲ ਥਾਂ ਤੂੜੀ ਨੇ ਰੋਕੀ ਸੀ, ਆਹ ਦੋ ਕਨਾਲਾਂ ਪੱਠੇ ਰੁਕੇ ਸੀ, ਤਿੰਨ ਕਨਾਲਾਂ ਚਾਰਾਂ ਕਿੱਲਿਆਂ ਚੋਂ ਘੱਟ ਸੀ। ਪਰ ਘੇਰਿਆਂ ਦੇ ਵਿੱਚ ਜਿਹੜਾ ਇਹਦਾ ਖਰਚਾ ਉਹ ਚਾਰਾਂ ਕਿੱਲਿਆਂ 'ਚ ਨਹੀਂ ਆਊਗਾ, ਕਿਉਂਕਿ ਚੁੰਡਾਂ ਚੰਡਾਂ ਬਣ ਜਾਂਦੀਆਂ ਹਨਾ। ਐਵਰੇਜ ਚਾਰਾਂ ਜਿੰਨਾ ਤੇਲ ਹੀ ਮੱਚਿਆ ਹੋਊਗਾ। ਤੇ ਪਰ ਚਾਰਾਂ ਕਿੱਲਿਆਂ ਤੇ ਢਾਈ ਸੌ ਲੀਟਰ ਮੱਚ ਗਿਆ ਯਾਰ ਹਜੇ। ਤੁਸੀਂ ਦੱਸਿਓ ਬਾਈ ਕਮੈਂਟਾਂ 'ਚ ਵੀ ਤੇਲ ਜ਼ਿਆਦਾ ਮੱਚ ਗਿਆ ਕਿ ਘੱਟ ਮੱਚਿਆ। ਆਹ ਉੱਤੇ ਐਂ ਤਾਂ ਮਿੱਟੀ ਪਾ ਤੀ ਸੀ ਰਾਤ, ਮਿੱਟੀ ਹੋਰ ਚੜਾ ਦਿਆਂਗੇ ਫਿਰ ਇਹ ਜੰਮ ਜਾਊਗੀ, ਤੇ ਨਹੀਂ ਤਾਂ ਕੰਮ ਔਖਾ ਹੀ ਆ। ਇੱਥੇ ਜਿੱਥੇ ਆਪਾਂ ਤੁਰੇ ਫਿਰਦੇ ਹਾਂ, ਇੱਥੇ ਦੋ ਦੋ ਫੁੱਟ ਚੜ੍ਹ ਗਈ ਇਹ। ਇਹਨੂੰ ਤਾਂ ਕਈ ਸਾਲ ਲੱਗ ਜਾਣਗੇ ਗਲਦੀ ਨੂੰ, ਸਾਲ ਭਰ ਤਾਂ ਇਹ ਪੂਰੀ ਨਿਸ਼ਾਨੀ ਰਹੂ ਇਹਦੀ ਮੇਰੇ ਹਿਸਾਬ 'ਚ। ਇੱਕ ਰਾਹ ਜਿਹਾ ਵਗਦਾ ਘੱਟ ਆ। ਹੁਣ ਤੁਸੀਂ ਦੇਖੋ ਦੋ ਦਿਨ ਟਰਾਲੇ ਭਰੀ ਗਏ ਆਪਾਂ ਤੇ ਸਿਰਫ ਇੱਕ ਟਰਾਲਾ ਲੰਘਿਆ, ਉਹ ਵੀ ਇੱਧਰ ਨੂੰ ਕੱਲ੍ਹ। ਉਹ ਜਿਹੜੀ ਲੀਹ ਪਈ ਆ ਉਹ ਸ਼ਾਮ ਕੱਲ੍ਹ ਦੀ ਆ ਉਹ, ਤੇ ਉਦੋਂ ਬਾਅਦ ਕੋਈ ਟਰਾਲਾ ਨਹੀਂ ਲੰਘਿਆ। ਹਾਂ ਟਰਾਲਾ ਮੰਨ ਲਓ ਡਬਲ ਟਾਇਰ ਆ, ਇੱਕ ਘਰ ਹੀ ਕੋਈ ਐਂ ਦੀ ਲੰਘਿਆ, ਹੋਰ ਨਾ ਮੋਟਰਸਾਈਕਲ ਲੰਘਿਆ, ਪਤਾ ਨਹੀਂ ਕਿੱਧਰ ਗਈ ਦੁਨੀਆ। ਅੱਗੇ ਇੰਨਾ ਰਾਹ ਚੱਲਦਾ ਹੁੰਦਾ। ਹੁਣ ਵਾਹਣ ਨੂੰ ਛੇੜ ਵੀ ਨਹੀਂ ਸਕਦੇ ਬਾਹਲਾ, ਕਿਉਂਕਿ ਵਾਹਣ ਫਿਰ ਸੁੱਕਦਾ। ਹੁਣ ਤਾਂ ਇਹਨੂੰ ਬਸ ਸਵੇਰੇ ਬੀਜਣ ਲੱਗੇ ਮਸ਼ੀਨ ਲਿਆ ਕੇ ਮੌਕੇ 'ਤੇ ਦੇਖਾਂਗੇ। ਜੇ ਹੁਣ ਐਵੇਂ ਵਾਹੁਣੇ ਆ, ਨਾਲੇ ਤਾਂ ਇਹਨੂੰ ਹਵਾ ਪੈ ਜੂਗੀ, ਤੇ ਸਵੇਰੇ ਮੂਹਰੇ ਮੂਹਰੇ ਰੂਟਾਵੇਟਰ ਮਾਰ ਦਿਆਂਗੇ ਬਸ ਦੋ ਵਾਰੀ। ਬਾਕੀ ਫਿਰ ਮੌਕਾ ਦੱਸੂ ਕੀ ਬਣਦਾ, ਵੀ ਕੇਵ ਜਿਹੀ ਨਿਕਲਦੀ ਥੱਲੋਂ ਮਿੱਟੀ। ਆਹਾ ਅੱਠ ਸੌ ਛੱਬੀ ਦੀ ਆਪਣੀ ਤਾਂ ਸੱਤਰ ਮਣ ਨਿਕਲੀ ਜਿਹੜੀ,
ਸੱਤਰ ਫਿਰ ਇੱਕ ਸੌ ਸਤਾਸੀ ਦੋ ਬਾਈ ਲੱਗ ਗਈ ਜੀ, ਇਹ ਵੀ ਨਿਕਲੀ ਆਪਣੀ।
ਗੋਡੇ ਗੋਡੇ ਚੜ੍ਹ ਗਈ ਬਈ, ਕੀ ਪੂਰਾ ਕਿੱਲਾ ਮੱਥਾ ਚੜ੍ਹ ਗਈ। ਕਿੱਲੇ ਤੋਂ ਬਸ ਇੰਨੀ ਕੁ ਘਟਦੀ ਆ ਦੋ ਕਰਮ। ਹੁਣ ਉਧਰਲੇ ਪਾਸੇ ਚੜਾਉਣ ਲੱਗ ਗਏ ਯਾਰ, ਇੱਧਰ ਬਾਹਲਾ ਉੱਚਾ ਵੀ ਨਾ ਕਰੀਏ। ਬਾਕੀ ਇਹਦੇ ਤੇ ਖਲੇਪੜ ਖਲੂਪੜ ਜੇ ਹੋਰ ਚੜਾ ਦਿਆਂਗੇ, ਤੇ ਬਾਕੀ ਕੋਈ ਪ੍ਰੋਬਲਮ ਆਉਣ ਲੱਗੀ ਕਿਸੇ ਨੂੰ ਫਿਰ ਆਪਾਂ ਮੌਕੇ ਤੇ ਦਾ ਫਿਰ ਕੋਈ ਹੱਲ ਕਰ ਦਿਆਂਗੇ, ਕਿਰਾਏ ਕਰੂਏ ਮਾਰਦਾ ਕਰਾਂਗੇ, ਹੋਰ ਕੀ ਹੈ। ਹੈ ਹੀ ਬਹੁਤ ਯਾਰ, ਥੱਲੇ ਵਾਲੀ ਰਹਿ ਗਈ ਨਾ, ਮੀਂਹ ਨਾ ਪਾਣੀ ਖੜਾ ਰਿਹਾ ਥੱਲੇ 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 ਵਾਲਾ ਤਗੜਾ ਗੱਦਾ ਬਣ ਗਿਆ।
ਮਿੱਟੀ ਚੜਾ ਦਿੰਦੇ ਆ ਦਸ। ਲਓ ਜੀ ਮਿੱਤਰ ਪਿਆਰੋ, ਰੀਝਾਂ ਤਾਂ ਦਿਲ ਦੀਆਂ ਹੋ ਗਈਆਂ ਪੂਰੀਆਂ। ਥੋੜਾ ਜਿਹਾ ਰਾਹ ਵਾਲੇ ਪਾਸੇ ਮਾਫ ਕਰਿਓ ਤੇ, ਪਰ ਇਹ ਨਹੀਂ ਆਪਾਂ ਅੱਜ ਸੱਟ ਕੇ ਤੇ ਇਹਦੇ ਤੋਂ ਮੂੰਹ ਮੋੜ ਲਾਂਗੇ ਵੀ ਜੇ ਕਦੇ ਖਰਾਬ ਕਰੂਗੀ ਰਾਹਗੀਰਾਂ ਨੂੰ ਤਾਂ ਆਪਾਂ ਫੇਰ ਵੀ ਹਾਜ਼ਰ ਹੀ ਰਹਾਂਗੇ। ਆਪਾਂ ਸਾਂਝੇ ਕੰਮਾਂ ਨੂੰ ਥੋੜ੍ਹਾ ਜਿਹਾ ਮੂਹਰੇ ਹੀ ਹੁੰਦੇ ਹਾਂ। ਤੇ ਇਹ ਮਜਬੂਰੀ ਸੀ ਕਿਉਂਕਿ ਸਵੇਰੇ ਮਸ਼ੀਨ ਬੁੱਕ ਕਰਾਈ ਵੀ ਹੈ ਤੇ ਅੱਜ ਹੁਣ ਸ਼ਾਮ ਨੂੰ ਪਾ ਕੇ ਲਿਆਉਣੀ ਹੈ ਬਾਈ ਕਿਲੋਮੀਟਰ ਤੋਂ ਰਾਮੇਣੇ ਦੀ ਧਰਤੀ ਤੋਂ, ਤੇ ਤਾਂ ਕਰਕੇ ਫਿਰ ਇਹ ਸਾਰੇ ਹੀ ਪਈ ਤੇ ਚੜਾਉਣੀ ਪਈ। ਕਿੱਲਾ ਮੱਥਾ ਇੱਧਰ ਚੜ੍ਹ ਗਈ, ਅੱਧਾ ਪੌਣਾ ਕਿੱਲਾ ਐਂ ਨੂੰ ਚੜ੍ਹ ਗਈ, ਜਾਣੀ ਡੇਢ ਕਿੱਲਾ ਲਾਮ ਪਈ ਦੇ ਉੱਤੇ ਗੋਡੇ ਗੋਡੇ ਫੁੱਟ ਫੁੱਟ ਦੋ ਦੋ ਫੁੱਟ ਚੜ੍ਹਾ ਤੀ। ਤੇ ਚਲੋ ਕੋਈ ਨਹੀਂ, ਉੱਤੇ ਮਿੱਟੀ ਵੀ ਪਾ ਤੀ ਆਵੇ ਸਾਈਡਾਂ ਸੂਡਾਂ ਤੋਂ ਵਾਹਵਾ ਕਿਰਾਏ ਖਿੱਚ ਕੇ ਚੜਾਈ ਆਉਂਦਾ ਜੇ ਇੰਨੇ ਨਾਲ ਜੰਮੀ ਜੇ ਰਵੇ ਤਾਂ। ਬਾਕੀ ਜੇ ਤੰਗ ਕਰੂ ਤਾਂ ਕੋਈ ਨਹੀਂ, ਫਿਰ ਬਾਅਦ 'ਚ ਇਹਦੇ ਨਾਲ ਫੇਰ ਨਿਬੜਾਂਗੇ ਐਂ ਤਾਂ। ਤੇ ਕੇਰਾਂ ਤੁਸੀਂ ਵਾਹਣ ਵੇਖੋ ਹੁਣ ਜਗ੍ਹਾ ਲੱਗ ਗਿਆ। ਚੁੰਡ ਚੰਡ ਵਧੀਆ ਕੱਢ ਦੇਣੀ, ਰੈਂਪ ਚੱਕ ਦੇਣਾ, ਕਿਉਂਕਿ ਇੱਧਰ ਆਪਾਂ ਪੁਲੀ ਵੱਡੀ ਨੱਪ ਲਈ ਆ। ਇਹ ਖਾਲਾ ਹੀ ਬੰਦ ਆ ਬਾਕੀ ਐ ਨੂੰ ਜਿੱਧਰ ਡੀ I tractor ਖੜਾ। ਤੇ ਹੁਣ ਆਪਾਂ ਮਾਰਦੇ ਆਂ ਤਵੀਆਂ। ਲੈ ਵੀ ਮਿੱਤਰੋ, ਸਾਰਾ ਕੰਮ ਨਿਬੇੜਤਾ, ਤਵੀਆਂ ਦੂਰੀਆਂ ਛੰਡਤੀਆਂ ਇਹਦੇ 'ਚ। ਤੇ ਹੁਣ ਜਾਣ ਲੱਗਿਆ ਹੱਥ ਨੇ ਫੇਰ ਇੱਕ ਵਾਰੀ ਤਵੀ ਮਾਰ ਜਾਏ, ਸੁੱਕ ਜੂਗਾ। ਬਾਕੀ ਭਾਈ ਸਾਡੇ ਸਾਰੇ ਨਾਂਗੇ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਣੇ ਤੇ ਕੋਈ ਇਤਰਾਜ਼ ਨਹੀਂ ਕਰਿਆ, ਚੱਲ ਵਧੀਆ ਬੰਦੇ ਜਿਨ੍ਹਾਂ ਨੇ ਕੁਛ ਕਿਹਾ ਹੀ ਨਹੀਂ। ਤੇ ਬਾਕੀ ਇਹਦਾ ਆਪਾਂ ਖਿਆਲ ਰੱਖਾਂਗੇ ਉਵੇਂ ਤਾਂ। ਤੇ ਹੁਣ ਕਈ ਪਿੰਡਾਂ 'ਚ ਤਾਂ ਆਹ ਚੀਜ਼ ਕਰਨੀ ਨਾ ਦੇਣ ਮੇਰੇ ਹਿਸਾਬ ਨਾਲ, ਉਹ ਆਖਣਗੇ ਗੰਦ ਮਾਰੀ ਜਾਂਦੇ। ਪਰ ਆਪਾਂ ਐਨ ਕਿਰਾਏ ਕਰੂਏ ਮਾਰ ਕੇ ਅੱਜ ਵੇਲਾ ਸਾਰਾ ਦਿਨ ਲੰਘ ਗਿਆ, ਚਾਰ ਵੱਜ ਗਏ। ਤੇ ਸੀ ਵੀ ਬਹੁਤ ਸਟਾਕ, ਕੱਲ੍ਹ ਰਾਤ ਨੂੰ ਵੀ ਲੱਗੇ ਰਹੇ ਬਾਰਾਂ ਵਜੇ ਤੱਕ। ਫੇਰ ਇਹਨੇ ਵਿਚਾਰੇ ਨੇ ਡੀ I ਨੇ ਸਾਰਾ ਵਾਹਣ ਐਂ ਬਣਾ ਤਾ ਵਧੀਆ। ਇਹੋ ਜਿਹੇ ਕੰਮਾਂ ਨੂੰ ਬਹੁਤ ਚੰਗੇ ਟਰੈਕਟਰ ਇਹ ਨਿੱਕੇ। ਤੇ ਹੁਣ ਮੈਂ ਕਿਰਾਏ ਕਰੂਏ ਮਾਰੀ ਜਾਂਦਾ। ਤੇ ਬਾਕੀ ਆਲੂਆਂ ਤੋਂ ਬਾਅਦ ਨਾ ਸੁਪਰ ਸੀਡਰ ਮਾਰ ਕੇ ਉਹ ਜਿੰਨੀ ਪਈ ਉੱਚੀ ਹੈ ਗਾਂਹ ਵਾਲਾ ਪਾਸਾ, ਉਹ ਸਾਰੀ ਇਹਦੇ ਉੱਤੇ ਖਿਲਾਰ ਦਾਂਗੇ, ਪੰਜ ਸੱਤ ਕਿਰਾਏ ਆ ਇਹਨੂੰ ਮਤਲਬ ਲੰਘਾ ਦਿਆਂਗੇ ਕੋਈ, ਫੇਰ ਇਹ ਤੂੜੀ ਥੋੜ੍ਹੀ ਜਿਹੀ ਜੰਮ ਜੇ ਜਾਊਗੀ, ਪਰ ਇਹ ਤਾਂ ਨਾਲ ਇੱਕੋ ਜਿਹੀ ਹੋ ਜੂਗੀ, ਉਹ ਸਾਰੀ ਚੌੜੀ ਚੌੜੀ ਖਿੱਚ ਲਿਆਵਾਂਗੇ। ਤੇ ਚਲੋ ਠੀਕ ਹੈ ਜੀ, ਹੁਣ ਲੈਣ ਜਾਂਦੇ ਮਸ਼ੀਨ ਨਾਨਕਿਆਂ ਦੇ, ਟਰੈਕਟਰ ਲਿਆਉਣੇ ਆ ਉੱਥੋਂ ਰਾਮੇ ਨੇ। ਲਓ ਜੀ ਮਿੱਤਰ ਪਿਆਰਿਓ, ਖੁਸ਼ਪ੍ਰੀਤ ਖੁਸ਼ਪ੍ਰੀਤ ਦੇ ਪਿੰਡ ਚੱਲੇ ਆ ਮਸ਼ੀਨ ਲੈਣ, ਤੇ ਉੱਥੋਂ ਹੀ ਟਰੈਕਟਰ ਲਿਆਵਾਂਗੇ। ਇੱਧਰੋਂ ਇੱਥੇ ਚੱਲੇ ਆ ਯੰਗੋ ਤੇ, ਤੇ ਉੱਧਰੋਂ ਅਰਜਨ ਤੇ ਆਵਾਂਗੇ, ਤੇ ਕੱਲ ਨੂੰ ਸ਼ਾਮ ਨੂੰ ਮੁੜ ਆਵਾਂਗੇ। ਸਣੇ ਮਸ਼ੀਨ ਰਾਮਿਆਣੇ ਤੋਂ ਲਿਆਉਣੀ ਹੈ। ਤੈਨੂੰ ਪਤਾ ਨਾਨਕੀ ਜਾਣਾ ਯਾਰ,
ਚੱਲ ਯਾਰ, ਨਾਨਕੀ ਕਿਹੜਾ ਰੋਜ਼ ਜਾਇਆ ਜਾਂਦਾ?
ਹਾਂ ਨਾਨਕੀ ਜਾਣਾ, ਨਹਾ ਧੋ ਕੇ ਜਾਣਾ ਪੈਂਦਾ ਤੈਨੂੰ ਪਤਾ ਕਹਿਣੀ।
ਮੰਨਦਾ ਗਿਆਨੀ ਦੇ ਵੀ ਬਰਸ਼ ਬਰਸ਼ ਮਾਰ ਦੇਣਾ ਯਾਰ।
ਗਿਆਨੀ ਦੇ ਤਾਂ ਪਿੰਡ ਚੱਲੇ, ਇਹਨੂੰ ਨਹੀਂ ਕੋਈ ਟੈਨਸ਼ਨ।
ਗਿਆਨੀ ਦੇ ਪਿੰਡ ਚਲੇ ਲੱਗਣਗੇ, ਮੁੰਡਾ ਹੀ ਸਕਾ ਜੀ ਧੋ ਆਰਤੀ ਮੁੰਡੇ ਦੀ।
ਉਹ ਤਾਂ ਹਰ ਸਾਲ ਕਹਿੰਦੇ ਆ।
ਨਹੀਂ ਨਹੀਂ ਉਹ ਨਹੀਂ, ਉਹ ਤਾਂ ਕਹਿੰਦੇ ਹੀ ਆ, ਉਹਦਾ ਕਹਿੰਦੇ ਕਾਲਾ ਕਰ ਦੇਣਾ।
ਆ ਬੱਗਾ ਬੱਗਾ ਬਣਾ ਕੇ ਲਿਆਉਣਾ ਸੀ ਪੁੱਤ ਦਾ ਜਿਹੜਾ ਚੌਂਕਾ ਮਰਨ ਗਏ ਹਾਂ ਮੁੰਡਾ ਬੋਲਣਾ ਬਣਾਇਆ।
ਉਹ ਤਾਂ ਕਹਿੰਦੇ ਕਾਲਾ ਕਰਤਾ ਆ। ਹੋਰ ਹੋਰ ਲਾ ਦੇ ਆ, ਵੱਟ ਸਿੱਧੀ ਕਰ ਦੇ ਜਮਾਂ, ਆਪਣੀ ਵੱਟ ਸਿੱਧੀ ਪਵੇ ਇੱਥੋਂ। ਚਲੋ ਜੀ ਵੀਰ ਜੀ, ਹੋਰ ਜੀ ਆ ਤਾਂ ਬੰਦ ਕਰ ਲਾ ਟੀ ਟੀ।
ਆਵੇ ਤੇ ਚੈਨਾ ਦਿੱਤੀ ਵੀ ਤਾਂ ਉਹ ਗਰਾਰੀਆਂ ਦਿੱਤੀਆਂ, ਗਰਾਰੀਆਂ ਬਦਲ ਜਾਂਦੀਆਂ ਹੁਣ ਵੱਡੀ।
ਹੈਂ ਹਾਂ ਚੈਨ ਤਾਂ ਹਾਂ ਹਾਂ ਓਏ ਪਤਾ ਨਹੀਂ ਹਾਂ ਹਾਂ ਕਿੱਥੇ। ਸੰਧੂ ਸਾਹਿਬ ਹੋਰਾਂ ਨੇ ਤਿੰਨ ਕਿਲੋਮੀਟਰ ਨਹੀਂ ਸਾਨੂੰ ਸਾਈਡ ਦਿੱਤੀ। ਆ ਗੁੜੀ ਤੋਂ ਬੁੱਟਰਾਂ ਨੂੰ ਆਈ ਜਾਂਦੇ ਆ, ਸੌ ਥਾਈਂ ਟਾਲ ਆਈ ਆ, ਕਵਾਣਾ ਨੂੰ ਪਾਣੀ ਲੱਗਿਆ ਨਹੀਂ ਤਾਂ ਸਾਈਡ ਤੋਂ ਕੱਢ ਦਈਏ। ਜਿੱਥੇ ਮੁੜਨਾ ਸੀ ਉੱਥੇ ਆ ਕੇ ਸਾਈਡ ਦਿੱਤੀ ਆ ਪਤੰਦਰ ਨੇ। ਹੈਂ
ਆਹ ਮਸ਼ੀਨ ਕੋਲੇ ਵਾਹਣ ਸੀਗਾ ਤਿੰਨ ਕਿੱਲੇ, ਹੁਣ ਨਿਬੜਦਾ ਨਹੀਂ ਸੀ, ਇਹਨੇ ਤੜਕੇ ਵੱਢੋ ਜਾਂ ਦੋ ਲਾ ਕੇ ਵੱਢਦੇ ਇਹਨਾਂ ਦੇ ਹੁਣ ਨਿਬੇੜ।
ਆਏ ਤਾਂ ਹੈ, ਪਰ ਅਸੀਂ ਦੂਰ ਜਾਣਾ ਨਾ ਤਾਂ ਉੱਥੇ ਸਾਡੇ ਖੇਤ ਬੰਦੇ ਖੜੇ, ਚੈੱਕ ਕਰਨੀ ਜਾ ਕੇ ਮਸ਼ੀਨ, ਅਸੀਂ ਲਿਆਏ ਦੂਰੋਂ ਆ ਤਾਂ ਕਰਕੇ। ਚਲੋ ਕੋਈ ਨਹੀਂ ਆਇਆ ਤਾਂ ਬਾਈ। ਆ ਗਈ ਟਰਾਲੇ ਵਾਲੀ ਥਾਂ, ਖੇਤ ਹੀ ਚੱਲਦੇ ਨੂੰ ਪਹਿਲਾਂ ਖੇਤ ਜਾ ਕੇ ਵੇਹਣੇ ਆ ਕਿਵੇਂ। ਲੈ ਵੀ ਮਿੱਤਰੋ ਹੁਣ ਵੇਹਣੇ ਆ ਮਾੜਾ ਜਿਹਾ ਕਿਰਾਂ ਗੇੜੇ ਗੂੜਾ ਲਾ ਕੇ ਇਹਦੇ ਨਾਲ ਫਰ ਫੁਰ ਕਿਵੇਂ ਕੰਮ ਕਰਦੇ ਆ ਇਹਦੇ। ਚੱਲ ਓਏ। ਉੱਥੇ ਥੋੜੀ ਰੇਤੇ ਦੀ ਚਾਸ ਆ, ਉੱਥੇ ਸਹੀ ਚੱਲਦੀ ਸੀ ਮਸ਼ੀਨ, ਆਪਣੇ ਆ ਕੇ ਤਾਂ ਆਹ ਕੁਛ ਕਰਦੀ ਆ। ਤੇ ਹਜੇ ਵੇਹਣੇ ਆ ਜਿੰਨੀ ਕੁ ਹੁਣ ਸੈਟਿੰਗ ਹੋਈ ਇਹਦੀ ਉਹ ਹੁਣ ਕਰਾਂਗੇ, ਬਾਕੀ ਦਾ ਜਿਹੜੇ ਟਰੈਕਟਰ ਮਗਰ ਚਲਾਉਣੀ ਉਹਦੇ ਮਗਰ ਹੀ ਹੋਊਗੀ। ਤੇ ਇਹਦੇ ਆ ਬਾਹਲੇ ਥੱਲੇ ਸੀ ਥੋੜੇ ਜਿਹੇ ਉਤਲੇ, ਉਹਦੇ ਕਰਕੇ ਭਰਦੀ ਵਾਲੀ ਸੀ, ਹੋ ਸਕਦਾ ਇਹ ਵੱਢ ਕੇ ਕੱਢਣੇ ਪੈਣ ਜਿਹੜੇ ਤਾਂ ਵੱਟਾਂ ਦੇ ਉੱਤੋਂ ਪ੍ਰੈਸ ਕਰਦੇ ਕੋਈ ਸਾਡੇ ਵਾਹਣ 'ਚ ਪ੍ਰੈਸ ਹੋ ਕੇ ਵੱਟ ਨਿਕਲਦੀ ਨਹੀਂ। ਲੈਫਟ ਸੈੱਟ ਲਈ ਇਹ ਮੂਹਰੋਂ ਭਰ ਲੱਗ ਜਾਂਦੀ ਹੁੰਦੀ ਆ ਯਾਰ, ਇਹ ਸਮੱਸਿਆ ਪੈਂਦੀ ਜਿਹੜੇ ਬੰਦੇ ਆਪਣੇ ਨਾਲ ਜੁੜੇ ਵੇ ਆ।